ਟ੍ਰੈਫਿਕ ਪੁਲਿਸ ਅਤੇ ਸਾਂਝ ਕੇਂਦਰ ਰਾਜਪੁਰਾ ਅਤੇ ਟੀਡੀਆਈ ਕੰਪਨੀ ਦੇ ਸਹਿਯੋਗ ਦੇ ਨਾਲ ਸੜਕ ਸੁਰੱਖਿਆ ਮਹੀਨਾ ਇੱਕ ਜਨਵਰੀ ਤੋਂ ਇਕੱਤੀ ਜਨਵਰੀ ਤੱਕ ਮਨਾਇਆ ਜਾ ਰਿਹਾ ਹੈ। ਇਸ ਤਹਿਤ ਅੱਜ ਰਾਜਪੁਰਾ ਦੇ ਫੁਵਾਰਾ ਚੌਂਕ ਉੱਤੇ ਲਗਭਗ ਪੰਜ ਸੌ ਹੈਲਮਟ ਆਮ ਲੋਕਾਂ ਨੂੰ ਵੰਡੇ ਗਏ, ਜਿਹੜੇ ਕਿ ਦੋ ਪਹੀਆ ਵਾਹਨ ਤੇ ਬਿਨਾਂ ਹੈਲਮਟ ਤੋਂ ਜਾ ਰਹੇ ਸੀ। Traffic incharge Gurbachan Singh, traffic marshal ਜ਼ਿਲ੍ਹਾ ਪਟਿਆਲਾ ਦੀਪਕ ਚਾਵਲਾ ਅਤੇ ਸਾਂਝ ਕੇਂਦਰ ਦੇ ਰਾਜਪੁਰਾ ਦੇ ਮੁਖੀ ਭੁਪਿੰਦਰ ਸਿੰਘ ਨੇ ਸਾਂਝੇ ਤੌਰ ਤੇ ਦੱਸਿਆ ਕਿ ਸੜਕ ਸੁਰੱਖਿਆ ਮਹੀਨਾ ਉੱਚ ਅਧਿਕਾਰੀਆਂ ਦੇ ਦਿਸ਼ਾ ਨਿਰਦੇਸ਼ਾਂ ਹੇਠ ਮਨਾਇਆ ਜਾ ਰਿਹਾ ਹੈ, ਜਿਸ ਵਿੱਚ ਟੀਡੀਆਈ ਕੰਪਨੀ ਸੌਰਵ ਦੀ ਅਗਵਾਈ ਦੇ ਵਿੱਚ ਇਹ ਹੈਲਮਟ ਵੰਡੇ ਜਾ ਰਹੇ ਨੇ। ਲੋਕਾਂ ਨੂੰ ਟ੍ਰੈਫਿਕ ਨਿਯਮਾਂ ਬਾਰੇ ਜਾਗਰੂਕ ਕੀਤਾ ਜਾ ਰਿਹਾ ਹੈ।
ਦੀਪਕ ਜੀ, ਤੁਸੀਂ ਟ੍ਰੈਫਿਕ ਮਾਰਸ਼ਲ ਹੋ ਤੇ ਲਗਾਤਾਰ ਤੁਹਾਡੇ ਵੱਲੋਂ ਜੋ ਹੈ ਲਗ ਇਹ ਮੁਹਿੰਮ ਚਲਾਈ ਜਾਂਦੀ ਹੈ ਲੋਕਾਂ ਨੂੰ ਜਾਗਰੂਕ ਕਰਨਾ ਟ੍ਰੈਫਿਕ ਦੇ ਪ੍ਰਤੀ, ਤੇ ਅੱਜ ਫੇਰ ਜੋ ਹੈ ਹੈਲਮਟ ਵੰਡੇ ਵੰਡੇ ਜਾ ਰਹੇ, ਕੀ ਕਹਿਣਾ ਚਾਹੋਗੇ?
ਅੱਜ ਸਰ, ਮੈਂ ਸਭ ਤੋਂ ਪਹਿਲੇ ਤਾਂ ਬਹੁਤ ਹੀ ਸ਼ੁਕਰੀਆ ਕਰਦਾ ਟੀਡੀਆਈ ਕੰਪਨੀ ਤੋਂ ਸੌਰਵ ਜੀ ਇੱਥੇ ਹੈ, ਨਾਲ ਹੀ ਉਹਨਾਂ ਦੇ ਬ੍ਰਦਰ ਤੇ ਨਾਲ ਹੀ ਸਾਰੀ ਇਹਨਾਂ ਦੀ ਟੀਮ ਦਾ, ਕਿਉਂ ਇਹਨਾਂ ਨੇ ਜੋ ਉਪਰਾਲਾ ਚੱਕਿਆ ਹੈ, ਇਹਨਾਂ ਨੇ ਦੇਖ ਕੇ ਕਿ ਇੱਕ ਹੈਲਮਟ ਬਹੁਤ ਨੈਸੈਸਿਟੀ ਹੈ। ਇੱਕ ਦੇਖੋ, ਪਰਮਾਤਮਾ ਨਾ ਕਰੇ ਕੋਈ ਵੀ ਐਕਸੀਡੈਂਟ ਹੁੰਦਾ ਟੂ ਵੀਲਰ ਦਾ ਜਾਂ ਕੁਛ ਹੈ, ਸਿਰ ਦੀ ਚੋਟ ਲੱਗਣ ਦੀ ਸੰਭਾਵਨਾ ਬਹੁਤ ਜ਼ਿਆਦਾ ਹੋ ਜਾਂਦੀ ਹੈ। ਇਸ ਕਰਕੇ ਇਹਨਾਂ ਦੇ ਵੱਲੋਂ ਜੋ ਉਪਰਾਲਾ ਚੱਕਿਆ ਗਿਆ ਹੈ ਅੱਜ ਸਾਡੇ ਨਾਲ ਰਲ ਕੇ ਕਿ ਆਪਾਂ ਇੱਕ ਸੇਫਟੀ ਟ੍ਰੈਫਿਕ ਦੀ ਜਿਹੜੀ ਆ ਅਭਿਆਨ ਜਿਹੜਾ ਹੈ ਹਰ ਸਾਲ ਇੱਕ ਮਨਾਇਆ ਜਾਂਦਾ ਹੈ, ਜਿਹੜਾ ਕਿ ਅੱਜ ਹੈ। ਅਸੀਂ ਚਾਹੁੰਦੇ ਹਾਂ ਕਿ ਸਾਰੇ ਤੁਹਾਡੇ ਪ੍ਰੈਸ ਦੇ ਮਾਧਿਅਮ ਤੋਂ ਇੱਕ ਬੇਨਤੀ ਕਰਦੇ ਹਾਂ, ਜਿੰਨੇ ਵੀ ਸਾਡੇ ਇੱਥੇ ਰਾਜਪੁਰਾ ਨਿਵਾਸੀ ਆਏ ਹੋਏ ਹੈ, ਉਹ ਆਪਣੀ ਸੇਫਟੀ ਆਪ ਰੱਖਣ ਤੇ ਨਾਲ ਹੀ ਜਿਹੜੀ ਹੈ ਲੋਕਾਂ ਨੂੰ ਵੀ ਅਵੇਅਰ ਕਰਨ।
ਦੀਪਕ ਜੀ, ਜਿਸ ਤਰ੍ਹਾਂ ਕਿ ਤੁਸੀਂ ਕਾਫੀ ਲੰਬੇ ਸਮੇਂ ਤੋਂ ਟ੍ਰੈਫਿਕ ਮਾਰਸ਼ਲ ਦੀ ਭੂਮਿਕਾ ਨਿਭਾ ਰਹੇ ਹੋ ਤੇ ਨਾਲ ਨਾਲ ਸਾਂਝ ਕੇਂਦਰ ਨਾਲ ਵੀ ਜੁੜੇ ਹੋਏ ਹੋ, ਤਾਂ ਇਸ ਚੀਜ਼ ਨੂੰ ਕਿੱਦਾਂ ਦੇਖਦੇ ਹੋ ਔਰ ਕਿੱਦਾਂ ਦਾ ਮਹਿਸੂਸ ਕਰਦੇ ਹੋ ਲੋਕਾਂ ਦੀ ਸੇਵਾ ਕਰਦੇ ਹੋਏ?
ਸਰ, ਇਹ ਦੇਖੋ, ਇੱਕ ਤਾਂ ਬਹੁਤ ਹੀ ਇਹ ਤਾਂ ਪਰਮਾਤਮਾ ਦੀ ਥੋੜੀ ਕਿਰਪਾ ਹੁੰਦੀ ਹੈ ਤਾਂ ਹੀ ਹੁੰਦਾ ਸਭ ਕੁਝ ਸਾਨੂੰ ਤਾਂ, ਹਨਾ। ਸਾਡੇ ਇੱਥੇ ਮਾਨਯੋਗ ਇੰਚਾਰਜ ਸਾਹਿਬ ਭੁਪਿੰਦਰ ਸਿੰਘ ਜੀ ਵੀ ਸਾਡੇ ਨਾਲ ਹੀ ਹੈ, ਸਾਰੇ ਸਾਂਝ ਕੇਂਦਰ ਦੇ ਇੰਚਾਰਜ ਹੈਗੇ ਹੈ। ਅਸੀਂ ਇਹਨਾਂ ਦੇ ਅਫਸਰਾਂ ਦੇ ਸਹਿਯੋਗ ਨਾਲ ਸੇਵਾ ਕਰ ਰਹੇ ਹਾਂ ਤੇ ਆਪਣੀ ਤਰਫ ਤੋਂ ਜੋ ਵੀ ਹੈ ਅਸੀਂ ਦਿਲੋਂ ਸੇਵਾ ਕਰ।
ਤੇ ਕੀ ਕਹਿਣਾ ਚਾਹੁੰਦੇ ਹੋ ਜ਼ਿਲ੍ਹਾ ਪਟਿਆਲਾ ਦੇ ਲੋਕਾਂ ਨੂੰ ਤੇ ਖਾਸ ਕਰਕੇ ਬੱਚਿਆਂ ਨੂੰ ਜਿਹੜੇ ਕਿ ਵਿਦਆਊਟ ਹੈਲਮਟ ਜੋ ਹੈ ਡਰਾਈਵ ਕਰਦੇ ਨੇ?
ਮੈਂ ਸਾਰੇ ਲੋਕਾਂ ਨੂੰ ਅਪੀਲ ਕਰਦਾ ਹਾਂ ਕਿ ਆਪਾਂ ਜਿਹੜਾ ਹੈ ਬਹੁਤ ਹੀ ਸੇਫਟੀ ਰੱਖਣੀ ਹੈ, ਕਾਰ ਚਲਾਉਂਦੇ ਵੀ ਵੀ ਸੀਟ ਬੈਲਟ ਦਾ ਪ੍ਰਯੋਗ ਕਰਨਾ ਹੈ ਤੇ ਟੂ ਵੀਲਰ ਤੇ ਵੀ ਆਪਾਂ ਹੈਲਮਟ ਦਾ ਯੂਜ਼।
ਉਹਨਾਂ ਮਾਪਿਆਂ ਨੂੰ ਕੀ ਕਹੋਗੇ ਜਿਹੜੇ ਆਪਣੇ ਛੋਟੇ ਬੱਚੇ ਤੋਂ ਅਠਾਰਾਂ ਸਾਲ ਤੋਂ ਘੱਟ ਉਮਰ ਦੇ ਬੱਚਿਆਂ ਨੂੰ ਜਿਹੜਾ ਹੈਗਾ ਵਾਹੀਕਲ ਦੇ ਦਿੰਦੇ ਨੇ?
ਅਸੀਂ ਉਹਨਾਂ ਨੂੰ ਵੀ ਇਹੀ ਬੇਨਤੀ ਕਰ ਰਹੇ ਹਾਂ ਕਿ ਅਠਾਰਾਂ ਸਾਲ ਤੋਂ ਥੱਲੇ ਕੋਈ ਵੀ ਬੱਚੇ ਹੈ ਜੇ, ਉਹਨਾਂ ਵਾਸਤੇ ਸੋਲਾਂ ਤੋਂ ਸਤਾਰਾਂ ਸਾਲ ਤੱਕ ਇੱਕ ਲਾਇਸੈਂਸ ਬਣਦਾ, ਜਿਹੜੀ ਇਲੈਕਟ੍ਰਿਕ ਵਹੀਕਲ ਹੁੰਦਾ ਉਸਦਾ ਬਣਦਾ, ਉਹਦਾ ਯੂਜ਼ ਕੀਤਾ ਜਾਵੇ।
ਆਜੋ ਭਾਈ, ਵਿੱਚ ਆ ਜਾਓ।
ਆਓ ਸਰ।
ਸਰ, ਕੀ ਨਾਮ ਹੈ ਜੀ?
ਮੇਰਾ ਨਾਮ ਪੀਐਸਸੀ ਭਿੰਦਰ ਸਿੰਘ, ਇੰਚਾਰਜ ਸਾਂਝ ਕੇਂਦਰ ਰਾਜਪੁਰਾ।
ਤੇ ਸਰ, ਅੱਜ ਜੋ ਇਹ ਆਪਣਾ ਹੈਲਮਟ ਵੰਡੇ ਜਾ ਰਹੇ ਆ ਤੁਹਾਡੇ ਸਹਿਯੋਗ ਦੇ ਨਾਲ, ਤਾਂ ਕੀ ਕਹਿਣਾ ਸਰ ਇਸ ਬਾਰੇ?
ਦੇਖੋ ਜੀ, ਟ੍ਰੈਫਿਕ ਰਾਜਪੁਰਾ ਔਰ ਸਾਂਝ ਕੇਂਦਰ ਰਾਜਪੁਰਾ ਨੇ ਅੱਜ ਜਿਹੜਾ ਟ੍ਰੈਫਿਕ ਦਾ ਮਹੀਨਾ ਮਨਾ- ਮਨਾਇਆ ਜਾ ਰਿਹਾ ਹੈ, ਟੀਡੀਆਈ ਕੰਪਨੀ ਦੇ ਸਹਿਯੋਗ ਨਾਲ ਅੱਜ ਹੈਲਮਟ ਵੰਡੇ ਜਾ ਰਹੇ ਹੈ ਤੇ ਲੋਕਾਂ ਨੂੰ ਜਾਗਰੂਕ ਕੀਤਾ ਜਾ ਰਿਹਾ ਹੈ ਕਿ ਹੈਲਮਟ ਪਾਉਣਾ, ਦੁਪਹੀਆ ਵਾਹਨ ਤੇ ਹੈਲਮਟ ਪਾਉਣਾ ਬਹੁਤ ਜ਼ਰੂਰੀ ਹੈ, ਜਾਂ ਤਾਂ ਕਿ ਜਿਹੜੀਆਂ ਕੀਮਤੀ ਜਾਨਾਂ ਇਹ ਬਚਾਈਆਂ ਜਾ ਸਕਣ।
ਸਰ ਜੀ,
ਕਿੰਨੇ ਹੈਲਮਟ ਵੰਡੇ ਗਏ?
ਅੱਜ ਪੰਜ ਸੌ ਹੈਲਮਟ ਵੰਡਿਆ ਜਾ ਰਿਹਾ ਹੈ।
ਤੇ ਸਰ ਲੱਗਦਾ ਕਿ ਇਹ ਜਿੱਦਾਂ ਦੀ ਇਹ ਮੁਹਿੰਮ ਲਗਾਤਾਰ ਚੱਲ ਰਹੀ ਹੈ, ਪਹਿਲੇ ਵੀ ਚਲਾਈ ਗਈ ਸੀ, ਅ, ਲੋਕਾਂ 'ਚ ਜਾਗਰੂਕਤਾ ਆਏਗੀ ਤੇ ਹੈਲਮਟ ਪਾਉਣਗੇ?
ਹਾਂ, ਜੇ ਆਪਾਂ ਸਮੇਂ-ਸਮੇਂ ਸਿਰ ਪਬਲਿਕ ਨੂੰ ਜਾਗਰੂਕ ਕਰਦੇ ਰਵਾਂਗੇ ਤਾਂ ਇਹ ਉਮੀਦ ਹੈ ਕਿ ਲੋਕ ਜਾਗਰੂਕ ਹੋਣਗੇ ਤੇ ਹੈਲਮਟ ਰੂਟੀਨ ਵਿੱਚ ਪਾ ਕੇ ਸਫ਼ਰ ਕਰਨਗੇ।
ਸਰ, ਕੀ ਕਹਿਣਾ ਚਾਹੁੰਦੇ ਹੋ ਜਿਹੜੇ ਦੋ ਪਹੀਆ ਵਾਹਨ ਚਾਲਕ ਹੈ ਉਹਨਾਂ ਨੂੰ ਖਾਸ ਕਰਕੇ ਔਰ ਬੱਚਿਆਂ ਨੂੰ ਖਾਸ ਕਰਕੇ?
ਜਿਹੜੇ ਬੱਚੇ ਹੈ, ਉਹਦਾ ਆਪਣੀ ਉਮਰ ਦੇ ਮੁਤਾਬਕ ਲਾਇਸੈਂਸ ਬਣਾ ਕੇ ਤਾਂ ਹੀ ਉਹ ਵਹੀਕਲ ਚਲਾਉਣ। ਜਿਹੜੇ ਵਿਦਆਊਟ ਲਾਇਸੈਂਸ ਵਹੀਕਲ ਚਲਾਉਂਦੇ ਆ, ਉਹਨਾਂ ਦੇ ਪੇਰੈਂਟਸ ਨੂੰ ਵੀ ਅਸੀਂ ਅਪੀਲ ਕਰਦੇ ਆ ਕਿ ਉਹ ਆਪਣੇ ਬੱਚੇ ਨੂੰ ਵਹੀਕਲ ਨਾ ਦੇਣ। ਸੋ ਜਿਹੜੇ ਵੱਡੇ ਲੋਕ ਆ, ਉਹਨਾਂ ਨੂੰ ਹੈਲਮਟ ਪਾ ਕੇ ਹੀ ਸਫ਼ਰ ਕਰਨਾ ਚਾਹੀਦਾ ਹੈ, ਤਾਂ ਜੋ ਆਪਣੇ ਘਰ ਸੁਰੱਖਿਅਤ ਪਹੁੰਚ ਸਕਣ।
ਗੁਰਬਚਨ ਜੀ, ਅੱਜ ਜੋ ਇਹ ਹੈਲਮਟ ਵੰਡੇ ਜਾ ਰਹੇ ਹੈ, ਇਸ ਬਾਰੇ ਜਾਣਕਾਰੀ ਦਿਓ, ਤੁਸੀਂ ਟ੍ਰੈਫਿਕ ਦੇ ਇੰਚਾਰਜ ਹੋ ਰਾਜਪੁਰਾ ਤੋਂ।
ਮਾਨਯੋਗ ਐਸਐਸਪੀ ਸਾਹਿਬ ਸ੍ਰੀ ਵਰੁਣ ਸ਼ਰਮਾ ਆਈਪੀਐਸ ਜੀ ਦੇ ਆਦੇਸ਼ ਮੁਤਾਬਕ ਐਸਪੀ ਟ੍ਰੈਫਿਕ ਸਰਦਾਰ ਹਰਿੰਦਰ ਸਿੰਘ ਜੀ ਮਾਨ, ਡੀਐਸਪੀ ਟ੍ਰੈਫਿਕ ਸਰਦਾਰ ਪੁਨੀਤ ਸਿੰਘ ਜੀ ਚਹਿਲ ਜੀ ਦੀ ਅਗਵਾਈ ਹੇਠ ਅਸੀਂ ਸਾਡੀ ਟ੍ਰੈਫਿਕ ਪੁਲਿਸ ਰਾਜਪੁਰਾ ਅਤੇ ਸਾਂਝ ਕੇਂਦਰ ਰਾਜਪੁਰਾ ਤੇ ਟੀਡੀਆਈ ਕੰਪਨੀ ਵੱਲੋਂ ਦੇ ਸਹਿਯੋਗ ਨਾਲ ਅਸੀਂ ਜਿਹੜੇ ਰਾਜਪੁਰਾ ਵਿਖੇ ਇੱਕ ਜਨਵਰੀ ਤੋਂ ਲੈ ਕੇ ਇਕੱਤੀ ਜਨਵਰੀ ਤੱਕ ਅਸੀਂ ਸੜਕ ਸੁਰੱਖਿਆ ਮਹੀਨਾ ਮਨਾ ਰਹੇ ਹਾਂ, ਜਿਸ ਨੂੰ ਮਨਾਉਂਦੇ ਹੋਏ ਅਸੀਂ ਅੱਜ ਜਿਹੜਾ ਫੁਹਾਰਾ ਚੌਂਕ ਵਿਖੇ ਟੀਡੀਆਈ ਕੰਪਨੀ ਦੇ ਸਹਿਯੋਗ ਨਾਲ ਅਸੀਂ ਆਮ ਪਬਲਿਕ ਨੂੰ ਜਿਹੜੇ ਮੁਫਤ ਹੈਲਮਟ ਮੁਹੱਈਆ ਕਰਾ ਰਹੇ ਹਾਂ ਜੀ, ਜਿਸ ਤੇ ਕਿ ਆਮ ਲੋਕਾਂ ਨੂੰ ਅਸੀਂ ਅਪੀਲ ਵੀ ਕਰ ਰਹੇ ਹਾਂ ਵੀ ਸੜਕ ਤੇ ਚੱਲਦੇ ਸਮੇਂ ਹੈਲਮਟ ਦੀ ਵਰਤੋਂ ਕਰੋ, ਤਾਂ ਜੋ ਤੁਸੀਂ ਜਦੋਂ ਘਰ ਤੋਂ ਨਿਕਲੋ ਤਾਂ ਆਪਣੇ ਘਰ ਸੁਰੱਖਿਅਤ ਪਹੁੰਚੋ। ਤੇ ਇਹ ਆਮ ਲੋਕ ਜਿਹੜੇ ਕੀ ਕਰਦੇ ਆ ਕਿ ਹੈਲਮਟ ਲੈ ਜਾਂਦੇ ਆ, ਘਰ ਰੱਖ ਦਿੰਦੇ ਆ, ਤੇ ਤੁਹਾਡੇ ਚੈਨਲ ਦੇ ਰਾਹੀਂ ਅਸੀਂ ਅਪੀਲ ਕਰਦੇ ਆ ਕਿ ਉਹ ਹੈਲਮਟ ਦੀ ਲੈ ਕੇ ਜਾਣੇ ਆ, ਪਰ ਉਹਦੀ ਵਰਤੋਂ ਕਰਨੀ ਹੈ, ਇਹ ਨਹੀਂ ਵੀ ਆਪਾਂ ਘਰ ਰੱਖਾਂਗੇ। ਤੇ ਇਸ ਨੂੰ ਦੇਖਦੇ ਹੋਏ ਅਸੀਂ ਜਿਹੜੇ ਕਿ ਲਗਾਤਾਰ ਮੁਹਿੰਮ ਰਿਫਲੈਕਟਰ ਵੀ ਮੁਫਤ ਲਗਾ ਰਹੇ ਹਾਂ ਤੇ ਹੈਲਮਟ ਵੀ ਮੁਫਤ ਦੇ ਰਹੇ ਹਾਂ। ਆਮ ਯੂਨੀਅਨਾਂ 'ਚ ਜਾ ਕੇ ਅਸੀਂ ਉਹਨਾਂ ਨੂੰ ਲੋਕਾਂ ਨੂੰ ਜਾਗਰੂਕ ਵੀ ਕਰ ਰਹੇ ਹਾਂ ਜਿਸ ਜਿਸ ਨੂੰ ਲੋਕ ਸੁਰੱਖਿਅਤ ਰਹਿ ਸਕਣ।
ਤੇ ਲੱਗਦਾ ਜੀ ਇਹ ਵਾਲੀ ਮੁਹਿੰਮ ਦੇ ਨਾਲ ਲੋਕਾਂ ਵਿੱਚ ਜਾਗਰੂਕਤਾ ਆਏਗੀ ਤੇ ਹੈਲਮਟ ਪਾਉਣਗੇ?
ਹਾਂਜੀ, ਇਹ ਫਰਕ ਪੈਂਦਾ ਹੈ ਜੀ। ਦੇਖੋ, ਜੋ ਆਮ ਲੋਕਾਂ ਨੂੰ ਆਪਾਂ ਹੈਲਮਟ ਦਾਂਗੇ, ਜੇ ਕੋਈ ਜਿਹੜਾ ਬੰਦਾ ਨਹੀਂ ਲੈ ਸਕਦਾ, ਉਹ ਫ੍ਰੀ ਦਾ ਇੱਕ ਮੁਫਤ ਮਿਲ ਰਿਹਾ ਉਹਨਾਂ ਨੂੰ, ਉਸ ਨੂੰ ਦੇਖਦੇ ਹੋਏ ਅਗਲਾ ਜਦੋਂ ਘਰ ਤੋਂ ਨਿਕਲੇ, ਅਗਲਾ ਕਹਿੰਦਾ ਵੀ ਰੋਡ ਤੇ ਜਾਵਾਂਗੇ, ਕੋਈ ਦੁਰਘਟਨਾ ਹੋ ਜਾਏਗੀ। ਜਦੋਂ ਦੁਰਘਟਨਾ ਤੋਂ ਬਚਣ ਲਈ ਅਗਲਾ ਹੈਲਮਟ ਦੀ ਵਰਤੋਂ ਕਰੇਗਾ ਜੀ। ਠੀਕ ਹੈ, ਧੰਨਵਾਦ।